ਗਿਣਤੀ ਦੱਸੀ ਜਾ ਰਹੀ ਹੈ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਮੁਲਾਜ਼ਮ ਇੱਥੇ ਤਾਇਨਾਤ ਕੀਤੇ ਹੋਏ ਨੇ, ਕਿਉਂਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅੱਜ ਚੰਡੀਗੜ੍ਹ ਦੇ ਲਈ ਸੁਗਾਤ, ਹੋਰ ਵੀ ਜਿਹੜੇ ਕਈ ਨਵੇਂ ਪ੍ਰੋਜੈਕਟਾਂ ਨੂੰ ਵੀ ਅੱਜ ਮੋਹਰ ਲੱਗ ਸਕਦੀ ਹੈ। ਬਿਲਕੁਲ ਸਾਰੇ ਕਾਂਸਟੇਬਲ ਹੈਗੇ ਆ ਜਾਂ ਕਾਂਸਟੇਬਲ ਜਿਹੜੇ ਹੈਗੇ ਆ, ਉਹਨਾਂ ਦੇ ਵੱਲੋਂ ਜੋ ਸਰਦਾਰ ਸਾਹਿਬ ਨੇ ਦੱਸਿਆ ਕਿ ਸਾਰੇ ਅੱਜ ਡਰੈਸਿਸ ਦੇ ਵਿੱਚ ਹੈਗੇ ਨੇ, ਅੱਜ ਜਿਹੜੀ ਸਿਵਲ ਦੇ ਵਿੱਚ ਉਹਨਾਂ ਨੂੰ ਲਗਾਇਆ ਗਿਆ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਚੰਡੀਗੜ੍ਹ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਪਹੁੰਚ ਰਹੇ, ਤਾਂ ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਹੈਗੀਆਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਸ ਸਮੇਂ ਜਿਹੜੀ ਵਰਦੀ ਦੇ ਵਿੱਚ ਜਾ ਰਹੇ ਨੇ, ਜਿਹੜਾ ਪ੍ਰਬੰਧ ਜਿਹੜਾ ਪ੍ਰਬੰਧ ਹੈਗਾ ਤਾਂ ਉਸ ਨੂੰ ਬਹੁਤ ਹੀ ਜਿਹੜਾ ਤਰੀਕੇ ਦੇ ਨਾਲ ਲਿਖਿਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੀ ਸਵਾਗਤਮ ਦੀ ਇੱਕ ਗੇਟ ਬਣਿਆ ਹੋਇਆ, ਤਾਂ ਵੱਡੀ ਗਿਣਤੀ 'ਚ ਤੁਹਾਨੂੰ ਪਿੱਛੇ ਤੱਕ ਦਿਖਾ ਦਿੰਦੇ ਹਾਂ, ਜਿਹੜੇ ਇੱਥੇ ਕੋਈ ਕਿਸੇ ਪ੍ਰਕਾਰ ਦਾ ਪ੍ਰਬੰਧ ਲਈ ਜਿਹੜੀ ਇੱਕ ਜਿਹੜੇ ਲਗਾਤਾਰ ਜਿਹੜੇ ਆ ਰਹੇ ਨੇ ਨੌਜਵਾਨ ਹੈਗੇ ਨੇ, ਤਾਂ ਲੰਬੀ ਜਿਹੜੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਅੱਗੇ ਤੱਕ ਵੀ ਜਿਹੜੀਆਂ ਕਤਾਰਾਂ ਹੈਗੀਆਂ ਨੇ, ਜਾਂ ਜਿਹੜੇ ਜਿਹੜੇ ਸਮਾਗਮ ਦੇ ਵਿੱਚ ਜਿਨ੍ਹਾਂ ਨੇ ਪਾਰਟੀਸਪੇਟ ਕਰਨਾ ਤਾਂ ਉਹ ਵੀ ਇੱਥੇ ਪਹੁੰਚ ਰਹੇ ਨੇ, ਕਿਉਂਕਿ ਤਿੰਨ ਵਜੇ ਦਾ ਤਿੰਨ ਵਜੇ ਦਾ ਸਮਾਂ ਹੈਗਾ। ਅਮਿਤ ਸ਼ਾਹ ਨੇ ਅੱਜ ਚੰਡੀਗੜ੍ਹ ਦੇ ਵਿੱਚ ਲਗਭਗ ਤਿੰਨ ਸੌ ਪਝੱਤਰ ਕਰੋੜ ਦੇ ਜਿਹੜੇ ਪ੍ਰੋਜੈਕਟ ਹੈਗੇ ਨੇ ਉਹਨਾਂ ਦਾ ਉਦਘਾਟਨ ਕਰਨਾ। ਤਾਂ ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਲੱਗਿਆ ਹੋਇਆ, ਲਗਭਗ ਜੋ ਗਿਣਤੀ ਦੱਸੀ ਜਾ ਰਹੀ ਹੈ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਮੁਲਾਜ਼ਮ ਇੱਥੇ ਤਾਇਨਾਤ ਕੀਤੇ ਹੋਏ ਨੇ, ਕਿਉਂਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅੱਜ ਚੰਡੀਗੜ੍ਹ ਦੇ ਲਈ ਸੁਗਾਤ, ਹੋਰ ਵੀ ਜਿਹੜੇ ਕਈ ਨਵੇਂ ਪ੍ਰੋਜੈਕਟਾਂ ਨੂੰ ਵੀ ਅੱਜ ਮੋਹਰ ਲੱਗ ਸਕਦੀ ਹੈ, ਸਟੈਂਪ ਲੱਗ ਸਕਦੀ ਹੈ। ਤਾਂ ਇਸ ਸਮੇਂ ਦੀ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪ੍ਰਬੰਧ ਹੈਗਾ ਉਹ ਕੀਤਾ ਹੋਇਆ ਹੈ। ਪਿੱਛੇ ਲਗਾਤਾਰ ਜਿਹੜੀ ਸਿਕਿਉਰਿਟੀ ਦੇ ਵੱਲੋਂ ਜੋ ਨਿਯਮਾਂ ਮੁਤਾਬਕ ਜਿਹੜੇ ਆਏ ਸੀ ਕੋਟ ਪੈਂਟ ਦੇ ਵਿੱਚ ਹੈਗੇ ਨੇ, ਹਾਲਾਂਕਿ ਪ੍ਰੋਗਰਾਮ ਦੇਖਣ ਲਈ ਆਏ ਨੇ ਜਾਂ ਜਿਹੜੇ ਪ੍ਰਬੰਧ ਕਰਨ ਦੇ ਲਈ ਉਹਨਾਂ ਡਿਊਟੀਆਂ ਲੱਗੀਆਂ ਨੇ, ਤਾਂ ਉਹਨਾਂ ਨੂੰ ਅੱਗੇ ਭੇਜਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਡੇਲੀ ਪੋਸਟ ਦੇ ਰਾਹੀਂ ਸਾਂਝੀ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਇਸ ਸਮੇਂ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਜਿਹੜੇ ਸਿਕਿਉਰਿਟੀ ਸਿਕਿਉਰਿਟੀ ਨੂੰ ਦੇਖਦੇ ਹੋਏ ਦੂਰ ਦੂਰ ਤੱਕ ਜਿਹੜੀ ਨਜ਼ਰ ਜਿਹੜੀ ਕਿ ਪ੍ਰਸ਼ਾਸਨ ਜਿਹੜਾ ਚੰਡੀਗੜ੍ਹ ਦੀ ਅੱਜ ਸੜਕਾਂ ਤੇ ਲੱਗਿਆ ਹੋਇਆ, ਤੇ ਅਮਿਤ ਸ਼ਾਹ ਦੇ ਸਵਾਗਤ ਦੇ ਲਈ ਜਗ੍ਹਾ ਜਗ੍ਹਾ ਤੇ ਫੁੱਲ ਜਿਹੜੇ ਵਿਛਾਏ ਗਏ ਨੇ, ਫੁੱਲਾਂ ਦੇ ਜਿਹੜੇ ਗੁਲਦਸਤੇ ਲਗਾਏ ਗਏ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਅੱਜ ਨਵੇਂ ਪ੍ਰੋਜੈਕਟਾਂ ਤੇ ਵੀ ਮੋਹਰ ਲੱਗ ਸਕਦੀ ਹੈ। ਹੋਰ ਵੀ ਜਿਹੜੀ ਮੀਟਿੰਗ ਹੋਣੀਆਂ ਨੇ, ਕਿਉਂਕਿ ਚੰਡੀਗੜ੍ਹ ਦੀ ਅਗਰ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਜਿਹੜੇ ਤਿੰਨ ਸੌ ਪਝੱਤਰ ਕਰੋੜ ਦੇ ਚਾਹੇ ਨਗਰ ਨਿਗਮ ਦੇ ਵਿੱਚ ਪ੍ਰੋਜੈਕਟ ਮੌਜੂਦ ਨੇ, ਚਾਹੇ ਨਵ ਜਿਹੜੀਆਂ ਭਰਤੀਆਂ ਹੋਈਆਂ ਸੀ ਉਹਨਾਂ ਨੂੰ ਨਿਯੁਕਤੀ ਪੱਤਰ ਵੰਡਣ ਦੀ ਗੱਲ ਹੋਵੇ, ਤਾਂ ਕਈ ਹੋਰ ਪ੍ਰੋਜੈਕਟ ਹੈਗੇ ਨੇ ਜਿਹੜੇ ਅੱਜ ਅਮਿਤ ਸ਼ਾਹ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਆ ਕੇ ਉਦਘਾਟਨ ਕਰਨਾ ਤੇ ਨਵੇਂ ਪ੍ਰੋਜੈਕਟਾਂ ਦੀ ਜਿਹੜੀ ਨੀਂਹ ਵੀ ਰੱਖੀ ਜਾਣੀ ਹੈ।
ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿਹੜੇ ਤੁਸੀਂ ਐਜ਼ ਏ ਅੱਛਾ ਕਾਂਸਟੇਬਲ ਹੈਗੇ ਆ, ਸਾਰੇ ਕਾਂਸਟੇਬਲ ਹੈਗੇ ਆ? ਬਿਲਕੁਲ ਸਾਰੇ ਕਾਂਸਟੇਬਲ ਹੈਗੇ ਆ। ਚਾ ਕਾਂਸਟੇਬਲ ਜਿਹੜੇ ਹੈਗੇ ਉਹਨਾਂ ਦੇ ਵੱਲੋਂ ਜੋ ਸਰਦਾਰ ਸਾਹਿਬ ਨੇ ਦੱਸਿਆ ਕਿ ਸਾਰੇ ਅੱਜ ਡਰੈਸਿਸ ਦੇ ਵਿੱਚ ਹੈਗੇ ਨੇ, ਅੱਜ ਜਿਹੜੀ ਸਿਵਲ ਦੇ ਵਿੱਚ ਉਹਨਾਂ ਨੂੰ ਲਗਾਇਆ ਗਿਆ। ਤਾਂ ਇਸ ਸਮੇਂ ਜੋ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਲੰਬੀ ਗਿਣਤੀ ਜਿਹੜੀ ਲੰਬੀਆਂ ਕਤਾਰਾਂ ਹੈਗੀਆਂ ਨੇ ਹੁਣ ਸੜਕਾਂ ਦੇ ਵੱਲ ਵਧਦੇ ਹੋਏ ਕਿਵੇਂ ਚੌਂਕ ਤੇ ਸ਼ਾਇਦ ਡਿਊਟੀਆਂ ਲੱਗਣਗੀਆਂ ਸਵਾਗਤ ਕਰਨ ਦੇ ਲਈ, ਕਿਉਂਕਿ ਚੌਂਕ ਚੌਂਕ ਤੇ ਜਿਹੜੀ Security ਲੱਗੀ ਹੋਈ ਹੈ, ਕਿਸੇ ਪ੍ਰਕਾਰ ਦਾ ਵੀ ਕੋਈ ਵੀ ਧਰਨਾਕਾਰੀ ਕੋਈ ਪ੍ਰਦਰਸ਼ਨਕਾਰੀ ਨਾ, ਕਿਉਂਕਿ ਅੱਜ ਦੇਸ਼ ਦੇ ਗ੍ਰਹਿ ਮੰਤਰੀ ਨੇ ਚੰਡੀਗੜ੍ਹ ਦੇ ਵਿੱਚ ਫੇਰੀ ਹੈਗੀ, ਉਸ ਫੇਰੀ ਨੂੰ ਕਿਵੇਂ ਸਫਲਤਾ ਬਣਾਉਣਾ, ਕਿਉਂਕਿ ਆਉਣ ਵਾਲੇ ਸਮੇਂ ਜਿਹੜੇ ਵੱਡੇ ਪ੍ਰੋਜੈਕਟ ਹੈਗੇ ਨੇ ਚੰਡੀਗੜ੍ਹ ਨੂੰ ਲੈ ਕੇ ਉਹਨਾਂ ਤੇ ਵੀ ਵੱਡੀ ਜਿਹੜੀ ਮੋਹਰ ਲੱਗਣੀ। ਇੱਕ ਵਾਰ ਤੁਹਾਨੂੰ ਅਸੀਂ ਗੇਟ ਦਿਖਾਉਣੇ ਆ ਜਿੱਥੇ ਗੇਟ ਤੇ ਐਂਟਰੀ ਹੈਗੀ ਹੈ। ਇਸ ਗੇਟ ਤੋਂ ਚਾਹੇ ਉਹ ਵੀਆਈਪੀ ਹੋਣ, ਚਾਹੇ ਉਹ ਮੀਡੀਆ ਕਰਮਚਾਰੀ ਹੋਣ, ਸਾਰਿਆਂ ਦੀ ਜਿਹੜੀ ਐਂਟਰੀ ਹੈਗੀ ਹੈ ਇੱਥੋਂ ਹੀ ਕੀਤੀ ਜਾਣੀ ਹੈ ਤੇ ਇੱਥੇ ਹੀ ਐਂਟਰੀ ਹੈ। ਸਵਾਗਤਮ ਗੇਟ ਲੱਗਿਆ ਹੋਇਆ ਤਾਂ ਗੇਟ ਦੇ ਨਾਲ ਜਿਹੜੀਆਂ ਸਾਰੀਆਂ ਤਸਵੀਰਾਂ ਜ਼ਰੂਰ ਤੁਹਾਡੇ ਤੱਕ ਅਸੀਂ ਸਾਂਝੀਆਂ ਕਰਾਂਗੇ। Security ਦੇ ਵੱਲੋਂ ਪ੍ਰਸ਼ਾਸਨ ਦਾ ਕੜਾ ਪ੍ਰਬੰਧ ਜਿਹੜਾ ਇੱਥੇ ਕੀਤਾ ਹੋਇਆ ਹੈ ਅੰਦਰ ਜਾਣ ਤੋਂ, ਕਿਉਂਕਿ Security ਦੇ ਵੱਲੋਂ ਕਾਰਡ ਇਸ਼ੂ ਕੀਤੇ ਗਏ ਨੇ, ਨੋਨ ਕਾਰਡ ਤੋਂ ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਇੱਕ ਬਾਹਰ ਟੈਂਟ ਲੱਗਿਆ ਹੋਇਆ ਤਾਂ ਇਸ ਟੈਂਟ ਦੇ ਵਿੱਚ ਵੀ ਅੱਜ ਦੇਸ਼ ਦੇ ਗ੍ਰਹਿ ਮੰਤਰੀ ਸੰਬੋਧਨ ਕਰਨਗੇ। ਵੱਡੀ ਗਿਣਤੀ ਦੇ ਵਿੱਚ ਬੀਜੇਪੀ ਪੰਜਾਬ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਦੂਰ ਦਰਾਡੇ ਤੋਂ ਅੱਜ ਚੰਡੀਗੜ੍ਹ ਦੇ ਅਸੀਂ ਗੱਲ ਕਰੀਏ ਤਾਂ ਇਸ ਸਮਾਗਮ ਦੇ ਵਿੱਚ ਹਿੱਸਾ ਲੈਣਗੇ। ਕੋਸ਼ਿਸ਼ ਕਰਾਂਗੇ ਅਗਰ ਅੰਦਰ ਜਾਣ ਤਾਂ ਗਿਆ ਤਾਂ ਅਸੀਂ ਜੋ ਪ੍ਰਬੰਧ ਹੈਗੇ ਨੇ ਜ਼ਰੂਰ ਤੁਹਾਡੇ ਤੱਕ ਸਾਂਝੇ ਕਰਾਂਗੇ। ਤਾਂ ਚੰਡੀਗੜ੍ਹ police ਦੀਆਂ ਦੇਖ ਸਕਦੇ ਹੋ ਇੱਥੇ ਵੈਨਾਂ ਵੀ ਲੱਗੀਆਂ ਹੋਈਆਂ ਜਿਹੜੀਆਂ ਲਗਾਤਾਰ ਜਿਹੜੀ Security ਨੂੰ ਦੇਖਦੇ ਹੋਏ ਹਰ ਇੱਕ ਪ੍ਰਕਾਰ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਰੋਡ ਨੂੰ ਦੇਖਿਆ ਜਾ ਰਿਹਾ, ਕਿਸੇ ਰੋਡ ਤੇ ਕੋਈ ਟ੍ਰੈਫਿਕ ਨੂੰ ਡਿਵਾਈਡ ਕੀਤਾ ਜਾਏਗਾ, ਕਿੰਨੇ ਰੋਡ ਅੱਜ ਬੰਦ ਰੱਖਣੇ ਨੇ, ਇਹ ਵੀ ਸਾਰਾ ਜਿਹੜਾ ਮੈਪ ਹੈਗਾ ਉਹ ਜਾਰੀ ਕੀਤਾ ਗਿਆ ਹੈ। ਤਾਂ ਅੰਦਰ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੇਕਰ ਜੀ ਜੀ ਬਿਲਕੁਲ Security ਨੂੰ ਦੇਖਦੇ ਹੋਏ ਮੀਡੀਆ ਨੂੰ, ਕਿਉਂਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਆਉਣਾ, ਤਾਂ ਇਹ ਗੇਟ ਹੈਗਾ ਜਿੱਥੇ ਐਂਟਰੀ ਹੋਣੀ ਹੈ। ਤਾਂ ਚੰਡੀਗੜ੍ਹ ਦੀ ਇਸ ਸਮੇਂ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਉਹ ਗੇਟ ਦੇ ਉੱਪਰ ਲਗਾਈਆਂ ਹੋਈਆਂ ਨੇ, ਚਾਹੇ ਉਹ ਰਾਜ ਭਵਨ ਦੀਆਂ ਹੋਣ, ਚਾਹੇ ਉਹ ਸੁੰਦਰਤਾ ਦੀ, ਕਿਉਂਕਿ ਸਿਟੀ ਬਿਊਟੀਫੁਲ ਚੰਡੀਗੜ੍ਹ ਨੂੰ ਕਿਹਾ ਜਾਂਦਾ, ਉਹ ਸਾਰੀਆਂ ਤਸਵੀਰਾਂ ਇਸ ਸਮੇਂ ਲਗਾਈਆਂ ਹੋਈਆਂ। ਤਾਂ ਯੂਨੀਵਰਸਿਟੀ ਚੰਡੀਗੜ੍ਹ ਕਾਲਜ, ਇੰਜੀਨੀਅਰਿੰਗ ਕਾਲਜ ਦੇ ਵਿੱਚ ਜਿਹੜਾ ਟੈਕਨੀਕਲ ਕਾਲਜ ਹੈਗਾ, ਉਸ ਦੇ ਵਿੱਚ ਜਿਹੜਾ ਵੱਡਾ ਸਮਾਗਮ ਜਿਹੜਾ ਅੱਜ ਹੋਣ ਜਾ ਰਿਹਾ, ਤਾਂ ਉਸ ਦੀ ਪੂਰੀ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਹੈ ਕਿ ਉਸ ਨੂੰ ਕਾਮਯਾਬ ਤਰੀਕੇ ਦੇ ਨਾਲ, ਉਸ ਨੂੰ ਇੱਕ ਅੱਛੀ ਰਣਨੀਤੀ ਦੇ ਨਾਲ ਪੇਸ਼ ਕੀਤਾ ਜਾਵੇ। ਤਾਂ Daily Post Punjabi ਦੇ ਨਾਲ ਜੁੜੇ ਰਹੋ, ਹਰ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ ਰਹਾਂਗੇ। ਜਦੋਂ ਅਮਿਤ ਸ਼ਾਹ ਇੱਥੇ ਆਉਣਗੇ ਤਾਂ ਉਸ ਤੋਂ ਬਾਅਦ ਆਪਣੇ ਸਮਾਗਮ 'ਚ ਕੀ ਕੁਝ ਜਿਹੜੀਆਂ ਅੱਜ ਸਵਾਗਤਾਂ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਚੰਡੀਗੜ੍ਹ ਵਾਸਤੇ, ਕੀ ਕੁਝ ਹੋਰ ਜਿਹੜੇ ਪ੍ਰੋਜੈਕਟ ਪਾਸ ਕਰਦੇ ਤਾਂ ਹੋਰ ਵੀ ਜਿਹੜੇ ਕਿ ਕਾਨੂੰਨੀ ਜਿਹੜੀ ਲਗਾਤਾਰ ਉਹ ਕਹਿੰਦੇ ਨੇ ਕਿ ਜਿਹੜੀ ਸੁਰੱਖਿਆ ਹੈਗੀ ਹੈ ਉਸ ਦੇ ਲਈ ਕੁਝ ਨਵਾਂ ਆਉਂਦਾ, ਤਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।